ਇਹ ਦਰਅਸਲ ਜਿਹੜਾ ਥੱਪੜ ਆ, ਇਹ ਕੰਗਣਾ ਜੀ ਦੇ ਨਹੀਂ, ਇਹ ਸਿਸਟਮ ਦੇ ਵੱਜਾ ਵਾ। ਆ ਜਿਹੜਾ ਕਦੇ ਕਦੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਆ ਮਾਫੀ ਦੀ, ਮਾਫੀ ਨਾਂ ਦਾ ਸਾਡੇ ਕੋਲ ਸ਼ਬਦ ਹੈ ਨਹੀਂ। ਇਸ ਕਰਕੇ ਭੈਣ ਜੀ ਹੋਣੀ ਚੜ੍ਹਦੀ ਕਲਾ ਦੇ ਵਿੱਚ ਆ, ਉਹ ਇਸ ਟਾਈਮ ਬੰਗਲੌਰ ਆ, ਭਾਜੀ ਦੀ ਪੋਸਟਿੰਗ ਹੋਈ ਆ, ਉਹਨਾਂ ਨੂੰ ਨਾਲ ਅਟੈਚ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਤੇ Kangana Ranaut ਨੂੰ ਥੱਪੜ ਜੜਨ ਵਾਲੀ CISF ਜਵਾਨ Kulwinder Kaur ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਇਹ ਜਾਣਕਾਰੀ ਮਿਲੀ ਹੈ ਕਿ Kulwinder Kaur ਦਾ ਟਰਾਂਸਫਰ ਆਪਣੇ ਪਤੀ ਦੇ ਸਮੇਤ ਬੰਗਲੌਰ ਵਿੱਚ ਕਰ ਦਿੱਤਾ ਗਿਆ ਹੈ ਤੇ ਹੁਣ Kulwinder Kaur ਦੇ ਭਰਾ ਸ਼ੇਰ ਸਿੰਘ ਮਹੀਵਾਲ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਦਰਅਸਲ ਸ਼ੇਰ ਸਿੰਘ ਮਹੀਵਾਲ ਦਾ ਕਹਿਣਾ ਹੈ ਕਿ Kulwinder Kaur ਹਜੇ ਵੀ ਸਸਪੈਂਡ ਹੈ, ਪਰ ਉਸ ਨੂੰ ਆਪਣੇ ਪਤੀ ਦੇ ਕੋਲ ਬੰਗਲੌਰ ਭੇਜ ਦਿੱਤਾ ਗਿਆ ਹੈ ਤੇ ਬੱਚੇ ਵੀ ਸਹੀ ਸਲਾਮਤ ਨੇ ਤੇ ਬੱਚਿਆਂ ਨੂੰ ਵੀ ਬੰਗਲੌਰ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸ਼ੇਰ ਸਿੰਘ ਮਹੀਵਾਲ ਦਾ ਕਹਿਣਾ ਸੀ ਕਿ ਉਹ ਥੱਪੜ ਜੋ ਜੜਿਆ ਗਿਆ Kangana Ranaut ਦੇ, ਦਰਅਸਲ ਉਹ ਕੰਗਣਾ ਦੇ ਨਹੀਂ ਬਲਕਿ ਸਿਸਟਮ ਦੇ ਮਾਰਿਆ ਗਿਆ ਸੀ ਤੇ Kangana Ranaut ਦੇ ਵੱਲੋਂ ਦਿੱਤੇ ਗਏ ਬਿਆਨਾਂ ਤੋਂ ਬਾਅਦ Kulwinder Kaur ਨੇ ਉਹ ਪ੍ਰਤੀਕਰਮ ਦਿੱਤਾ ਸੀ। ਨਾਲ ਹੀ ਸ਼ੇਰ ਸਿੰਘ ਮਹੀਵਾਲ ਨੇ ਇੱਕ ਵਾਰ ਫਿਰ ਤੋਂ ਸਪਸ਼ਟ ਕਰ ਦਿੱਤਾ ਹੈ ਕਿ ਬਾਰ-ਬਾਰ ਮਾਫੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ, ਪਰ ਮਾਫੀ ਦੀ ਕੋਈ ਵੀ ਗੁੰਜਾਇਸ਼ ਨਹੀਂ ਹੈ।
ਆਪ ਜੀ ਨਾਲ ਕੁਛ ਭੈਣ Kulwinder Kaur ਦੇ ਬਾਰੇ ਜਿਹੜੀ ਆ ਉਹ ਗੱਲਬਾਤ ਕਰਨੀ ਆ। ਬਹੁਤ ਸਾਰੇ ਮੀਡੀਆ ਤੋਂ ਜਿਹੜੇ ਆ ਫੋਨ ਕਾਲ ਆ ਰਹੇ ਆ ਕਿ ਉਹਨਾਂ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋ ਗਈ ਆ। ਔਰ ਅੱਜ ਦੱਸਣਾ ਚਾਹੁੰਦੇ ਆ ਕਿ ਪੋਸਟਿੰਗ ਜਿਹੜੀ ਆ, ਭਾਜੀ ਵੀ ਤੇ ਭੈਣ ਜੀ ਦੋਵੇਂ ਇੱਕੇ ਹੀ ਮਹਿਕਮੇ ਦੇ ਵਿੱਚ ਆ। ਇਸ ਕਰਕੇ ਭਾਜੀ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋਈ ਆ, ਇਹਨਾਂ ਨੂੰ ਨਾਲ ਜਿਹੜਾ ਵਾ ਅਟੈਚ ਕੀਤਾ ਗਿਆ ਵਾ ਔਰ ਇਹਨਾਂ ਦੀ ਇੱਥੋਂ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਔਰ ਬੱਚੇ ਪਹਿਲਾਂ ਮੇਰੇ ਕੋਲ ਸੀਗੇ, ਬੱਚੇ ਵੀ ਉਹਨਾਂ ਦੇ ਕੋਲ ਆ ਇਸ ਟਾਈਮ। ਉਹਨਾਂ ਨੂੰ ਉੱਥੇ ਐਡਮਿਸ਼ਨ ਮਿਲ ਗਈ ਆ ਕਿਉਂਕਿ ਛੋਟੇ ਆ ਬੱਚੇ, ਪਹਿਲੀ ਦੂਜੀ ਵਾਲੇ ਆ ਔਰ ਬੱਚੇ ਸਕੂਲ ਜਾ ਰਹੇ ਆ ਤੇ ਭਾਜੀ ਆਪਣੀ ਡਿਊਟੀ ਤੇ ਜਾ ਰਹੇ ਆ ਤੇ ਭੈਣ ਇਸ ਟਾਈਮ ਜਿਹੜੇ ਉਹਨਾਂ ਨੂੰ ਉੱਥੇ ਕੁਆਟਰ ਮਿਲੇ ਆ ਉਹਨਾਂ ਦੇ ਵਿੱਚ ਰਹਿ ਰਹੇ ਆ ਤੇ ਇਨਕੁਆਰੀ ਚੱਲ ਰਹੀ ਆ। ਔਰ ਜਿੰਨਾ ਚਿਰ ਇਨਕੁਆਰੀ ਚੱਲਦੀ ਆ, ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਆਪਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਉਨ ਚਿਰ ਕਰ ਸਕਦੇ ਕਿਉਂਕਿ ਇਨਕੁਆਰੀ ਚੱਲਦੀ ਆ। ਇਨਕੁਆਰੀ ਦੇ ਵਿੱਚ ਕੀ ਫੈਸਲਾ ਆਉਂਦਾ ਵਾ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਔਰ ਭੈਣ ਜੀ ਹੋਣੀ ਚੜ੍ਹਦੀ ਕਲਾ ਦੇ ਵਿੱਚ ਆ, ਪਰਿਵਾਰ ਸਾਰਾ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ। ਔਰ ਦੂਸਰੀ ਆ ਜਿਹੜਾ ਕਦੇ ਕਦੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਆ ਮਾਫੀ ਦੀ, ਮਾਫੀ ਨਾਂ ਦਾ ਸਾਡੇ ਕੋਲ ਸ਼ਬਦ ਹੈ ਨਹੀਂ। ਜੇ ਕੰਗਣਾ ਜੀ ਨੇ ਪੂਰੇ ਭਾਰਤ ਦਾ ਅੰਦੋਲਨ ਸੀਗਾ ਤੇ ਉਹਦੇ ਵਿੱਚ ਕਿਹਾ ਸੀਗਾ ਵੀ ਇਹ ਜਿਹੜੀਆਂ ਬੀਬੀਆਂ ਵਾ, ਇਹ ਟਕੇ ਟਕੇ ਦੀਆਂ ਬੀਬੀਆਂ 2-200 4-400 ਤੇ ਦਿਹਾੜੀ ਆਉਂਦੀਆਂ ਵਾ, ਇੱਥੇ ਰੋਟੀਆਂ ਪਕਾਉਣ ਆਉਂਦੀਆਂ ਵਾ, ਤੇ ਜੇ ਕੰਗਣਾ ਜੀ ਨੇ ਨਹੀਂ ਹੁਣ ਤੱਕ ਮਾਫੀ ਮੰਗੀ ਤੇ ਫਿਰ ਸਾਡੇ ਤੋਂ ਕੋਈ ਆਸ ਜਿਹੜੀ ਉਹ ਮਾਫੀ ਦੀ ਨਾ ਰੱਖੀ ਜਾਵੇ। ਇਹ ਦਰਅਸਲ ਜਿਹੜਾ ਥੱਪੜ ਆ ਇਹ ਕੰਗਣਾ ਜੀ ਦੇ ਨਹੀਂ, ਇਹ ਸਿਸਟਮ ਦੇ ਵੱਜਾ ਵਾ। ਇਸ ਕਰਕੇ ਭੈਣ ਜੀ ਹੋਣੀ ਚੜ੍ਹਦੀ ਕਲਾ ਦੇ ਵਿੱਚ ਆ, ਉਹ ਇਸ ਟਾਈਮ ਬੰਗਲੌਰ ਆ, ਭਾਜੀ ਦੀ ਪੋਸਟਿੰਗ ਹੋਈ ਆ, ਉਹਨਾਂ ਨੂੰ ਨਾਲ ਅਟੈਚ ਕੀਤਾ ਗਿਆ ਵਾ ਔਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਗੇ।
ਦੱਸ ਦਈਏ ਕਿ Kulwinder Kaur ਦੇ ਖਿਲਾਫ ਹਜੇ ਵੀ ਡਿਪਾਰਟਮੈਂਟਲ ਇਨਕੁਆਇਰੀ ਬੈਠੀ ਹੋਈ ਹੈ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਕਦੋਂ Kulwinder Kaur ਦੀਆਂ ਸੇਵਾਵਾਂ ਮੁੜ ਤੋਂ ਬਹਾਲ ਕੀਤੀਆਂ ਜਾਂਦੀਆਂ ਨੇ ਤੇ ਉਹ ਕਦੋਂ ਡਿਊਟੀ ਦੇ ਉੱਤੇ ਮੌਜੂਦ ਨਜ਼ਰ ਆਉਣਗੇ। ਬਣੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।